ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਅਪਰਾਧਿਕ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਪਰ ਦੂਜੇ ਪਾਸੇ ਪੰਜਾਬ ਪੁਲਿਸ ਵੀ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਆਏ ਦਿਨ ਹੀ ਜਿੱਥੇ ਚੈਕਿੰਗਾਂ, ਰੇਡ ਕੀਤੀ ਜਾ ਰਹੀ ਹੈ ਅਤੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਇੱਕ ਖਾਸ ਸਪੈਸ਼ਲ ਚੈਕਿੰਗ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਫਰੀਦਕੋਟ ਦੇ ਵਿੱਚ ਸਾਢੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹ ਸਪੈਸ਼ਲ ਅਭਿਆਨ ਚੱਲਿਆ। ਇਹ special checking I G Faridkot range Ashwani Kumar ਦੀ ਅਗਵਾਈ ਦੇ ਵਿੱਚ ਕੀਤੀ ਗਈ, ਜਿਸ ਵਿੱਚ ਐਸਐਸਪੀ ਫਰੀਦਕੋਟ ਤੋਂ ਇਲਾਵਾ ਦਸ ਗਜ਼ਟਿਡ ਅਧਿਕਾਰੀ ਤੇ ਨਾਲ ਢਾਈ ਸੌ ਦੇ ਕਰੀਬ ਪੁਲਿਸ ਕਰਮਚਾਰੀ ਮੌਜੂਦ ਰਹੇ, ਜਿਨ੍ਹਾਂ ਵੱਲੋਂ ਲਗਾਤਾਰ ਇੱਕ ਵਜੇ ਤੱਕ ਵੱਖ-ਵੱਖ ਨਾਕਿਆਂ ਦੇ ਉੱਪਰ, ਥਾਣਿਆਂ ਦੇ ਵਿੱਚ ਅਤੇ ਜਿੱਥੇ ਅਪਰਾਧਿਕ ਘਟਨਾ ਵਾਪਰਦੀਆਂ ਸਾਰੇ ਜਗ੍ਹਾ ਦੇ ਉੱਪਰ ਚੈਕਿੰਗ ਕੀਤੀ ਗਈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਆਈਜੀ ਰੇਂਜ ਫਰੀਦਕੋਟ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਖਾਸ ਅਭਿਆਨ ਚ ਸ਼ੁਰੂ ਕੀਤਾ ਗਿਆ, ਜਿਸ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦਾ ਸਮਾਂ ਹੈ ਕਿ ਰਾਤ ਸਮੇਂ ਕ੍ਰਾਈਮ ਦੇ ਵਿੱਚ ਕਈ ਵਾਰ ਵਾਧਾ ਹੋ ਜਾਂਦਾ ਹੈ। ਉਹਨਾਂ ਜਗ੍ਹਾ ਦੇ ਉੱਪਰ ਜਿਸ ਸਮੇਂ ਕ੍ਰਾਈਮ ਹੁੰਦਾ ਹੈ ਜਾਂ ਜਿਸ ਜਗ੍ਹਾ ਦੇ ਉੱਪਰ ਕ੍ਰਾਈਮ ਹੋਣ ਦੀ ਸੰਭਾਵਨਾ ਹੈ, ਉਸ ਜਗ੍ਹਾ ਦੇ ਉੱਪਰ ਲਗਾਤਾਰ ਉਹਨਾਂ ਵੱਲੋਂ ਅੱਜ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਆਈਜੀ ਫਰੀਦਕੋਟ ਰੇਂਜ ਅਸ਼ਵਨੀ ਕੁਮਾਰ ਨੇ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਨਾ।
ਅਹ ਤਕਰੀਬਨ ਪੁਲਿਸਿੰਗ 'ਚ ਤਾਂ ਸਪੈਸ਼ਲ ਕੁਝ ਨਹੀਂ ਹੁੰਦਾ, ਟਾਈਮ ਦੇ ਹਿਸਾਬ ਨਾਲ ਜਾਂ ਜਿਵੇਂ ਕ੍ਰਾਈਮ ਮੈਪਿੰਗ ਹੁੰਦੀ ਹੈ, ਕ੍ਰਾਈਮ ਕਿੱਥੇ ਵੱਧ ਰਿਹਾ, ਕਿਵੇਂ ਚੱਲ ਰਿਹਾ, ਔਰ ਸੈਂਸ ਆਫ ਸਿਕਿਉਰਿਟੀ ਜਿਹੜੀ ਸਿਟੀਜ਼ਨਸ ਦੇ ਵਿੱਚ ਲਿਆਣੀ ਜ਼ਰੂਰੀ ਹੁੰਦੀ ਹੈ। ਜਿਵੇਂ ਕਿ ਫੌਗ ਦੇ ਫੌਗੀ ਡੇਜ਼ ਆ ਰਹੇ ਆ ਔਰ ਕ੍ਰਾਈਮ, ਜਿਵੇਂ ਸਟਰੀਟ ਕ੍ਰਾਈਮ ਜਿਹੜਾ ਹੈ ਉਹ ਵੱਧ ਜਾਂਦਾ, ਕਿ ਲੋਕ ਜਲਦੀ ਘਰਾਂ 'ਚ ਚਲੇ ਜਾਂਦੇ ਆ, ਸੜਕਾਂ ਜਾਂ ਬਾਜ਼ਾਰ ਜਲਦੀ ਬੰਦ ਹੋ ਜਾਂਦੇ ਸੁਨਸਾਨ। ਤੇ ਅਸੀਂ ਅੱਜ ਸਾਢੇ ਨੌ ਤੋਂ ਰਾਤੀ ਇੱਕ ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਮੈਂ, ਐਸਐਸਪੀ ਮੈਡਮ ਤੇ ਦਸ ਇਹਨਾਂ ਦੇ ਗਜ਼ਟਿਡ ਅਫਸਰ ਤੇ ਢਾਈ ਸੌ ਦੇ ਕਰੀਬ ਮੁਲਾਜ਼ਮ ਹੈ। ਜਿਹੜਾ ਸਟਰੀਟ ਕ੍ਰਾਈਮ ਇਹਨਾਂ ਨੇ ਮੈਪ ਕੀਤਾ, ਜਿੱਥੇ ਜ਼ਿਆਦਾ ਹੁੰਦਾ ਜਾਂ ਇਸ ਟਾਈਮ ਦੇ ਹਿਸਾਬ ਨਾਲ, ਉੱਥੇ ਅਸੀਂ ਸਾਢੇ ਤਿੰਨ ਘੰਟੇ ਅਗਲੇ ਜਿਹੜੇ ਆ ਸਪੈਸ਼ਲ ਦੀ ਚੈਕਿੰਗ ਕੀਤੀ ਜਾਏਗੀ।
ਸਪੈਸ਼ਲ ਇੰਸਟਰਕਸ਼ਨਸ ਵੀ ਆਈਆਂ ਜੀ ਅੱਜ ਡੀਜੀਪੀ ਪੰਜਾਬ?
ਨਹੀਂ, ਇਹ ਤਾਂ ਅ, ਵੈਸੇ ਤਾਂ ਉਹਨਾਂ ਦੀਆਂ ਉਹ ਚ- ਚੱਲਦੀਆਂ ਰਹਿੰਦੀਆਂ ਜੀ, ਉਹਨਾਂ ਦੇ ਮਾਨਯੋਗ ਡੀਜੀ ਸਾਹਿਬ ਦੀਆਂ ਤਾਂ ਹੈ ਹੀ ਹੈ ਕਿ ਜਿਹੜੀਆਂ ਤੁਸੀਂ ਸਪੈਸ਼ਲ ਆਪਰੇਸ਼ਨਸ ਲਾਂਚ ਕਰਦੇ ਰਹੋ, ਬਟ ਅੱਜ ਪਾਰਟਿਕੂਲਰਲੀ ਕੋਈ ਨਹੀਂ। ਅਸੀਂ ਉਹਨਾਂ ਦੀ ਜਿਹੜੀਆਂ ਹਦਾਇਤਾਂ ਤੇ ਹੀ ਇਹ ਜਿਹੜਾ ਸਾਰਾ ਸਰਪ੍ਰਾਈਜ਼ ਚੈਕਿੰਗ ਅੱਜ ਜਿਵੇਂ ਲਗਾਤੇ ਹੈ, ਫਿਰ ਇਹ ਰਿਪੀਟ ਹੁੰਦੇ ਰਹਿਣਗੇ ਜੀ। ਸ- ਮਤਲਬ ਇੱਕ ਸਰਪ੍ਰਾਈਜ਼ ਐਲੀਮੈਂਟ ਰੱਖਿਆ ਜਾਊਗਾ, ਇਹ ਨਹੀਂ ਪ੍ਰੀ ਪਲਾਨਡ ਕੁਝ ਨਹੀਂ ਹੋਊਗਾ ਕਿ ਅੱਜ ਲੱਗਣੇ ਆ ਜਾਂ ਮੰਗਲਵਾਰ ਲੱਗਣੇ ਆ ਜਾਂ ਬੁੱਧਵਾਰ ਲੱਗਣੇ ਆ, ਪ੍ਰੀ ਪਲਾਨਡ।
ਮੋਸਟਲੀ ਦੇਖਣ ਨੂੰ ਮਿਲਦਾ ਕਿ ਜ਼ਿਆਦਾ ਪੁਲਿਸ ਬਲ ਜਿਹੜਾ ਤੈਨਾਤ ਨਹੀਂ ਹੁੰਦਾ, ਭਾਵੇਂ ਰਾਤ ਦਾ ਸਮਾਂ ਹੋਵੇ ਜਾਂ ਦਿਨ ਦਾ ਸਮਾਂ ਹੋਵੇ, ਪਰ ਅੱਜ ਦੇਖਣ ਨੂੰ ਮਿਲਦਾ ਕਿ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਫੋਰਸ ਹੈ ਜਿਹੜੀ ਅਲੱਗ-ਅਲੱਗ ਜਗ੍ਹਾਵਾਂ ਤੇ ਚੈਕਿੰਗ ਕਰਦੀ।
ਦੇਖੋ, ਉਸ 'ਚ ਇੱਦਾਂ ਹੁੰਦਾ ਜੀ ਕਿ ਕਈ ਵਾਰੀ ਜਿਵੇਂ ਅ, ਹੋਰ ਰੁਝਾਵੇਂ ਜਾਂ ਕੁਝ ਇਲੈਕਸ਼ਨ ਨੂੰ ਡਿਊਟੀ ਆ ਗਈ, ਕੋਈ ਹੋਰ ਲਾਅ ਐਂਡ ਆਰਡਰ ਡਿਊਟੀ ਆ ਗਈ, ਤਾਂ ਉਹ ਫੋਰਸ ਜਿਹੜੀ ਹੈਗੀ ਆ ਉਹ ਲਿਮਿਟਿਡ ਹੀ ਹੈ। ਤਾਂ ਜਿਵੇਂ ਕੋਈ ਜਦੋਂ ਵੀ ਟਾਈਮ ਮਿਲਦਾ ਜਾਂ ਸਾਨੂੰ ਮਹਿਸੂਸ ਹੁੰਦਾ ਕਿ ਅੱਜ ਫੋਰਸ ਜਿਹੜੀ ਹੈ ਰਿਲੈਕਸ, ਅੱਜ ਕੋਈ ਲਾਅ ਐਂਡ ਆਰਡਰ ਡਿਊਟੀ ਜਲਦੀ ਨਹੀਂ ਪਈ, ਤਾਂ ਉਨੀ ਫੋਰਸ ਅਸੀਂ ਕੱਢ ਕੇ ਉਸ ਦਿਨ ਅਸੀਂ ਸਪੈਸ਼ਲ ਨਾਕਾਬੰਦੀ ਹੈ ਸ਼ੁਰੂਆਤ।
ਕਿਹਾ ਜਾ ਸਕਦਾ ਕਿ ਅੱਜ ਸਪੈਸ਼ਲ ਸਿਟੀ ਸੀਲਿੰਗ?
ਹਾਂਜੀ, ਬਿਲਕੁਲ।